ਹੁਣ ਆਊ ਮਜ਼ਾ, ਪਾਤੇ ਨਾ ਪਟਾਕੇ, ਏਦਾਂ ਗੱਲ ਬਣਦੀ, ਨਹੀਂ ਤੇ ਮੂੰਹ ਜੋੜ ਜੋੜ ਗੱਲਾਂ ਕਰਦੇ। ਮੈਨੂੰ ਤਾਂ ਕੱਖ ਵੀ ਨਹੀਂ ਬਣਾ ਕੇ ਦਿੰਦੀਆਂ। ਹੁਣ ਇੱਕ ਬਣਾ ਕੇ ਦਊ ਪਨੀਰ, ਦੂਜੀ ਬਣਾ ਕੇ ਦਊ ਸ਼ਾਹੀ ਪਨੀਰ।
ਯਾਰ ਤੇ ਕਿਤੇ ਆ ਮੈਂ ਐਨਕ ਲਵਾਈ ਕਿਤੇ ਇਹ ਵੀ ਲਾਉਣ ਨੂੰ ਜੀ ਜਿਹਾ ਨਹੀਂ ਕਰਦਾ, ਅਲਕਤ ਜੀ ਆਉਂਦੀ। ਕਈ ਜਿਹੜੇ ਲਾਉਣ ਗਿੱਜੇ ਹੁੰਦੇ ਉਹ ਲਾ ਲੈਂਦੇ। ਪਤਾ ਨੀ ਕਿੱਦਾਂ ਦੇ ਲੱਗਣ ਦੇ।
ਲੈ ਦੀਦੀ, ਵਿਹਲੇ ਬੈਠੇ ਜੋ, ਆ ਲਿਆ ਮੇਥਰੀ ਜੀ ਚੁਣ ਦੋ।
ਲੈ ਲਿਆ ਪ੍ਰੀਤ, ਚੁਣ ਦਿੰਦੀ ਆਂ।
ਹੂੰ।
ਮੈਂ ਹਾਂ ਐਨਕ ਜਿਹੀ ਲਿਆਂਦੀ ਉਦਾਂ ਦੀ ਲਵਾਈ ਸੀਗੀ ਤੇ ਮੈਂ ਕਿਹਾ ਕਦੀ ਲਾਈ ਨਹੀਂ, ਆਦਤ ਜੀ ਨਹੀਂ ਲੈ ਕੇ ਕਦੀ ਲਾਉਣ ਦੀ।
ਅੱਛਾ, ਲਾ ਲਿਆ ਕਰੋ, ਵਧੀਆ ਲੱਗਦੀ ਹੈ।
ਆਹੋ, ਹੁਣ ਮੈਂ ਕਿਹਾ ਲਾ ਲਿਆ ਕਰਦੀ, ਕੰਮ ਕੁਮ ਕਰਨ ਲੱਗੀ
ਅੱਛਾ, ਤੇ ਆ ਮੈਡਮ ਖਾ ਲੂਗੀ ਭਲਾ? ਸਾਗ ਬਣਾਇਆ।
ਤਾਂ ਵੀ ਤੇ ਸਾਗ ਤੇ ਉਹਨੇ ਖਾਣਾ ਨਹੀਂ, ਤੇ ਮੈਂ ਕਿਹਾ ਨਾਲ ਮਾਸਾ ਕੁ ਪਨੀਰ ਪਾ ਕੇ ਨਾ ਤੇ ਮੇਥਰੇ ਦੀ ਭੁਰਜੀ ਬਣਾ ਦਿੰਦੀ ਆ।
ਖਵਾਈ ਜਾ ਉਹਨੂੰ ਪਨੀਰ ਬਣਾ ਬਣਾ ਕੇ, ਫਿਰ ਨਹੀਂ ਜਾਂਦੀ ਉਹ, ਇੱਥੇ ਰਹੂਗੀ, ਇੱਥੇ ਡੇਰੇ ਲਾਊਗੀ।
ਪ੍ਰੀਤ, ਜੇ ਨਾ ਮੈਂ ਬਣਾ ਕੇ ਦਿੱਤੀ ਨਾ ਤੇ ਤਾਂ ਵੀ ਉਹਨੇ ਗੱਲਾਂ ਕਰਨੀਆਂ, ਉਹਨੇ ਨਾ ਸਾਗ ਨਾਲ ਮੇਰਾ ਮੱਥਾ ਡੰਮ ਦਿੱਤਾ, ਤੈਨੂੰ ਚੰਗਾ ਭਲਾ ਤੇ ਪਤਾ ਉਹਦੇ ਸੁਭਾਅ ਦਾ।
ਕੋਈ ਨਹੀਂ, ਨਹੀਂ ਖਾਂਦੀ ਤੇ ਆਪੇ ਖਾਣ ਗਿੱਝ ਜੂਗੀ। ਜਦੋਂ ਰੋਜ਼ ਪਨੀਰ ਬਣ ਬਣ ਕੇ ਉਹਨੂੰ ਮਿਲਣ ਤੇ ਉਹ ਜਾਂਦਾ ਨਾ ਲਊ ਇੱਥੇ।
ਨਹੀਂ ਓਦਾਂ ਕੱਲ
ਆਪ ਹੀ ਗਜਾਈ ਜਾਂਦੇ ਤੇ ਮਿੜ ਕੇ ਆਖਣਾ ਜਾਂਦੀ ਨਹੀਂ।
ਓਦਾਂ ਪ੍ਰੀਤ, ਕੱਲ ਵੀ ਇਹਦੇ ਪ੍ਰਾਹੁਣੇ ਦਾ ਫੋਨ ਆਉਣ ਡਿਆ ਸੀ, ਪਤਾ ਨਹੀਂ ਪਹਿਲਾਂ ਤਾਂ ਦੋ ਕੁ ਮਿੰਟ ਮੇਰੇ ਕੋਲ ਗੱਲ ਕਰਕੇ ਮੁੜ ਕੇ ਪਾਸੇ ਚਲ ਗਈ। ਤੇ ਮੈਂ ਇਹਨੂੰ ਆਖਿਆ, ਮੈਂ ਪ੍ਰਾਹੁਣਾ ਕੀ ਆਂਦਾ? ਕੁਛ ਨਹੀਂ, ਕੁਛ ਨਹੀਂ। ਮੈਂ ਕਿਹਾ ਆਂਦਾ ਹੋਣਾ ਆ ਜਾ। ਅਹੇ ਨਹੀਂ, ਇਹ ਤੇ ਗੱਲ ਕਹਿੰਦੀ ਨਹੀਂ ਵੀ ਉਹ ਕਹਿੰਦਾ ਆ ਜਾ, ਇਹ ਗੱਲ ਨਹੀਂ ਕਹਿੰਦੀ ਵੀ ਉਹ ਆਂਦਾ ਆ ਜਾ।
ਜਾਣ ਦਾ ਤੇ ਨਾਂ ਹੀ ਨਹੀਂ ਲੈਂਦੀ। ਜੇ ਕਿਤੇ ਲਾਗੇ ਸਾਗ ਧਰਿਆ ਹੀ ਨਹੀਂ ਹੈ ਕਿ ਬੰਦਾ ਉੱਠ ਕੇ ਤੇ ਕੋਈ ਹੈਲਪ ਹੀ ਕਰਾ ਦਿੰਦਾ। ਅੰਦਰ ਵੜ ਜਾਂਦੀ, ਪਤਾ ਨਹੀਂ ਕਿਹਦੇ ਨਾਲ ਲੱਗੀ ਰਹਿੰਦੀ ਫੋਨ ਤੇ।
ਤੇ ਪ੍ਰੀਤ, ਫੋਨ ਹੀ ਕਿਹਦੇ ਨਾਲ ਲੱਗੀ ਰਹਿੰਦੀ, ਕੀ ਇਹ ਕਰਦੀ ਰਹਿੰਦੀ, ਮੈਨੂੰ ਸਮਝ ਨਹੀਂ ਆਉਂਦੀ।
ਬੜਾ ਆਉਂਦੀ।
ਕਸਮ ਨਾਲ ਤੇ ਬਣਦੀ ਨਹੀਂ। ਉਹਦੇ ਨਾਲ ਤੇ ਲੜ ਕੇ ਇੱਥੇ ਆਈ ਹੈ, ਤੇ ਫਿਰ ਫੋਨ ਕਿਹਨੂੰ ਇੰਨਾ ਕਰਦੀ ਰਹਿੰਦੀ ਇਹ?
ਪਤਾ ਨਹੀਂ ਦੀਦੀ ਕੀ ਕਰਦੀ, ਮੈਨੂੰ ਤੇ ਆਪ ਕੁਛ ਸਮਝ
ਇੱਥੋਂ ਗੱਲ ਕਰਦੀ ਕਰਦੀ ਤੇ ਉਹ ਚਲ ਜਾਂਦੀ, ਮੁੜ ਕੇ ਪਤਾ ਵੀ ਨਹੀਂ ਲੱਗਦਾ ਉਹਦਾ।
ਆ। ਸਾਰੇ ਕੱਪੜੇ ਤਾਰ ਤੇ ਪਏ, ਸੁੱਕ ਗਏ। ਆਏ ਨਹੀਂ ਕਿਤੇ ਬੰਦਾ ਉੱਠ ਕੇ ਆਪਣੇ ਹੀ ਕੱਪੜੇ ਜੋੜ ਦਿੰਦਾ, ਕਿਸੇ ਦੇ ਤੇ ਕੀ ਜੋੜਨੇ ਇਹਨਾਂ ਨੇ।
ਆ ਇਹਦੇ ਜੋੜੇ ਕੱਪੜੇ ਲੈ ਲਈ, ਪਰ ਮੈਂ ਨਹੀਂ ਲਾਉਣੀ, ਮੈਨੂੰ ਅਲਕਤ ਜੀ ਆਉਂਦੀ। ਇੱਥੇ
ਐਡੀਆਂ ਮਹਿੰਗੀਆਂ ਐਨਕਾਂ ਲਿਆ ਕੇ ਤੇ ਹੁਣ ਲਾਉਣੀਆਂ ਨਹੀਂ, ਡੱਬੀ ਚ ਪਾਉਣ ਨੂੰ ਲਿਆਂਦੀਆਂ।
ਚੱਲ ਨਹੀਂ, ਉਹ ਹੌਲੀ ਹੌਲੀ ਲਿਆ ਕਰਾਂਗੇ, ਜਾਂਚ ਜੀ ਆ ਜਾਊਗੀ।
ਲਿਆ, ਮੇਰਾ ਫੋਨ ਵੇਖਣ ਦਾ ਕਿੱਥੇ ਟਾਈਮ, ਮੈਂ ਵੇਖਾਂ ਸਾਗ ਜਾ ਕੇ, ਨਾਲੇ ਕੱਪੜੇ ਲਾਹ ਕੇ ਤੇ ਜੋੜਾਂ। ਧੁੱਪ ਵੇ, ਧੁੱਪ ਤੇ ਚੱਲ ਮੈਂ।
ਪਹਿਲਾਂ ਉਹਨੂੰ ਆ ਵੀ
ਕੀ ਕਰੀ ਜਾਂਦੀ ਆ ਭਾਬੀ?
ਕਰਨਾ ਕੀ, ਕੁਛ ਵੀ ਨਹੀਂ, ਆ ਸਾਗ ਬਣਾਇਆ ਹੀ, ਖਾ ਲੇਗੀ?
ਹਾਏ ਨਾ, ਸਾਗ ਤੈਨੂੰ ਪਤਾ ਵਾ ਜੀ ਨਹੀਂ ਕਰਦਾ, ਐਤਕੀ ਤੇ ਬਹੁਤ ਸਾਗ ਖਾਧਾ ਸੀ।
ਜੀ ਕਿਉਂ ਨਹੀਂ ਕਰਦਾ?
ਮੇਰੀ ਗੱਲ ਸੁਣ, ਖਾ ਲਈ।
ਐਡਾ ਮਹਿੰਗਾ ਦੀਦੀ ਸਾਗ, ਇੰਨੇ ਸਵੇਰ ਦੀਆਂ ਖਪਣ ਦਈਆਂ ਅਸੀਂ।
ਹਾਏ ਕਿੱਥੇ ਮਹਿੰਗਾ, ਮੁੱਲ ਦਾ ਧਰਿਆ ਜੀ।
ਪਾਲਕ ਤੇ ਮੁੱਲ ਹੀ ਲਿਆਂਦੀ ਨਾ ਸਾਗ, ਭਾਵੇਂ ਆਪਣਾ ਮਰ ਕੇ ਸਾਗ ਲੱਭਿਆ। ਅੱਜ ਕੱਲ ਤੇ ਸਾਗ ਸਾਗ ਉਦਾਂ ਨਹੀਂ
ਹਾਏ
ਨਾਲੇ ਮਾਤਾ ਵਿਚਾਰੀ ਸਵੇਰ ਦੀ ਰਿੰਨਣ ਦੀ, ਉਹ ਕਿਤੇ ਸੌਖੇ ਰਿੱਝ ਜਾਂਦਾ।
ਦੇਖਦਾ ਕਿਤੇ।
ਤੇ ਫਿਰ ਕੀ, ਖਾ ਲਈ ਮੱਖਣੀ ਮੁਖਣੀ ਪਾ ਕੇ ਸੋਹਣੀ ਬੜੀ ਮਕਾਈ ਦੀ ਰੋਟੀ ਪਕਾ ਲਾਂਗੇ ਨਾਲ।
ਤੁਸੀਂ ਵੀ ਨਾ ਥੋੜਾ ਥੋੜਾ ਗੁੱਸਾ ਕਰੋਗੀਆਂ ਰੀਤ, ਜਾਂ ਤੂੰ ਜਾਂ ਤੂੰ ਕੋਲ ਮਾਤਾ ਦੇ ਕਰਿਆ ਕਰੋ, ਤੇ ਉਹ ਕਿੰਨਾ ਚੁੱਕ ਕੇ ਖੜਦੀ ਆ ਐਡੀ ਦੂਰ।
ਚੱਲ ਦੀਦੀ, ਮੈਂ ਚੱਲ ਜੰਨੀ, ਹਵੇਲੀ ਕਰਾ ਦਿੰਨੀ ਆ, ਤੁਸੀਂ ਆਹ ਸਾਰੇ ਕੱਪੜੇ ਲਾ ਕੇ ਜੋੜ ਦੋਗੇ?
ਨਾ ਪ੍ਰੀਤ, ਮੈਂ ਨਾ ਚੱਲੀ, ਮੈਂ ਹਾਂ ਉਹ ਤਾਈ ਨੂੰ ਮਿਲ ਕੇ ਆਵਾਂ, ਮੈਂ ਕਿਹਾ ਆਈ ਆ ਇੰਨੇ ਦਿਨਾਂ ਦੀ ਤੇ ਆਈ ਨਹੀਂ ਗੀ ਐ।
ਲੈ
ਤਾਈ ਕਿਤੇ ਉੱਧਰ ਚੱਲੀ ਦੱਸ, ਪਹਿਲਾਂ ਕੱਪੜੇ ਲਾ ਕੇ ਜੋੜਦਾ, ਤਰੇਲ ਪੈ ਜਾਊਗੀ, ਤਾਈ ਨੂੰ ਬਾਅਦ ਚ ਵੀ ਮਿਲਿਆ ਜਾਊਗਾ।
ਚਲੋ ਕੋਈ ਨਹੀਂ ਭਾਬੀ, ਕਰਮੋਂ ਨੇ ਜੋੜ ਲੈਣੇ ਆ।
ਮੈਂ ਕਿੱਥੇ ਜੋੜ ਲੈਣੇ ਆ?
ਜੇ ਭਾਬੀ ਕਰਮੋਂ ਕੋ ਟਾਈਮ ਹੁੰਦਾ ਤੇ ਤੁਹਾਨੂੰ ਆਂਦੀ ਕਿਉਂ?
ਆਟਾ ਉਟਾ ਨਹੀਂ ਗੁੰਨਣਾ ਗਾ, ਆਟਾ ਉਟਾ ਗੁੰਨਣਾ ਵਾ।
ਲਿਆ ਦੀਦੀ ਫਿਰ ਮੈਂ ਲਾਵਾਂ ਤੜਕਾ ਹੈਂ, ਨਾਲੇ ਚਾਹ ਬਣਾ ਕੇ ਲਿਆਵਾਂ ਘੁੱਟ।
ਲਾ ਵਾ ਚਾਹ।
ਮੇਰੇ ਸੂਟ ਨੂੰ ਨਾ ਨਾਲੇ ਜੋ ਲਾਇਆ ਨਾ ਇਹਨੂੰ ਵੱਟ ਪੈ ਜਾਂਦੇ। ਕਿੰਨੇ ਧੋਤਾ ਭਾਬੀ ਤੂੰ ਕਿ ਇਹਨੇ ਪ੍ਰੀਤ ਨੇ?
ਨਹੀਂ, ਪ੍ਰੀਤ ਹੀ ਕੱਪੜੇ ਧੋਂਦੀ, ਮੈਂ ਨੀ ਧੋਂਦੀ ਕਦੇ।
ਇਹਨੂੰ ਵੱਟ ਪੈ ਗਏ, ਮੈਨੂੰ ਲੱਗਦਾ ਥੋੜਾ ਗਰਮ ਪਾਣੀ ਚ ਪਾਤਾ ਸੂਟ। ਇਹਨੂੰ ਪ੍ਰੈਸ ਮਾਰ ਕੇ ਤੇ ਫੇਰ ਜੋੜੀ।
ਲੈ ਇਹ ਤੁਸੀਂ ਫਿਰ ਮੈਨੂੰ ਪਹਿਲਾਂ ਦੱਸਣਾ, ਮੈਂ ਤੇ ਗਰਮ ਗਰਮ ਪਾਣੀ 'ਚ ਤੇ ਮਸ਼ੀਨ 'ਚ ਪਾਤਾ ਫਿਰ।
ਓ ਮਸ਼ੀਨ ਚ ਧੋਤਾ ਵਾ?
ਹਾਂ, ਮੈਂ ਸਾਰੇ ਕੱਪੜੇ ਮਸ਼ੀਨ 'ਚ ਧੋਣੀ, ਹੱਥ ਹੁੱਥ ਤੇ ਨਹੀਂ ਮੈਂ ਕੱਪੜੇ ਧੋਂਦੀ ਨਾ ਮੇਰੇ ਤੋਂ ਧੁੱਪਦੇ ਹੀ
ਹਾਏ ਹਾਏ ਨੀ ਮੇਰਾ ਨਵਾਂ ਸੂਟ ਤੇ ਮੈਂ ਤਿੰਨ ਹਜ਼ਾਰ ਦਾ ਸੂਟ ਲਿਆ ਤੇ ਤੂੰ ਫੜ ਕੇ ਮਸ਼ੀਨ 'ਚ ਧੋਤਾ ਭਾਬੀ।
ਤੇ ਪੰਮੋ ਗੁੱਸਾ ਨਾ ਕਰੀ, ਜੇ ਤਿੰਨ ਹਜ਼ਾਰ ਦਾ ਸੂਟ ਤੇ ਤੂੰ ਦਿੱਤਾ ਹੀ ਕਿਉਂ? ਤੂੰ ਫੜਦੀ ਜਾਂ ਈਜੀ ਉੱਥੇ ਪਈ ਸੀ ਬਾਥਰੂਮ 'ਚ, ਆਪ ਧੋ ਲੈਂਦੀ।
ਹਾਂ, ਬੰਦਾ ਆਪ ਧੋ ਲੈਂਦਾ।
ਲੈ ਦੱਸ ਭਾਬੀ ਜੀ, ਆਪ ਹੀ ਧੋਣੇ ਤੇ ਮੈਂ ਉੱਥੇ ਨਾ ਰਹੀ ਹੈਂ? ਉੱਥੋਂ ਤੇ ਮੈਂ ਆਈ ਚਾਰ ਦਿਨ ਸਾਹ ਲੈਣ।
ਇਹ ਤਾਂ ਇਹ ਤਾਂ ਤੇਰੀਆਂ ਨਜਾਇਜ਼ ਲੜਾਈ ਵਾਲੀਆਂ ਗੱਲਾਂ ਵਾ, ਫਿਰ ਤੂੰ ਜਾਣ ਕੇ ਕਰਦੀ। ਉਹਨੂੰ ਹੁਣ ਕੀ ਪਤਾ, ਉਹਦੇ ਕਿਹੜਾ ਉੱਤੇ ਰੇਟ ਲਿਖਿਆ।
ਚੱਲ ਹੁਣ ਇਹਨੂੰ ਜਦੋਂ ਜੋੜਿਆ ਨਾ, ਜਿਹਨੇ ਜਾਂ ਤੂੰ ਜੋੜਿਆ ਤੇ ਜਾਂ ਪ੍ਰੀਤ ਨੇ ਜੋੜਿਆ, ਮੈਨੂੰ ਇਹਨਾਂ ਪ੍ਰੈਸ ਕਰਕੇ ਤੇ ਚੰਗੀ ਤਰ੍ਹਾਂ ਵਧੀਆ ਪ੍ਰੈਸ ਮਾਰਿਓ ਗਰਮ ਕਰਕੇ।
ਤੇ ਮੇਰੀ ਗੱਲ ਸੁਣ, ਕੱਲ ਪ੍ਰਾਹੁਣੇ ਦਾ ਫੋਨ ਆਉਣ ਡਿਆ ਸੀ, ਕੀ ਕਹਿੰਦੇ ਸੀਗਾ?
ਆ ਦੀਦੀ ਆ ਫੋਨ ਪਤਾ ਨਹੀਂ ਕਿਹਦਾ ਆਇਆ, ਮੇਰੇ ਤੋਂ ਕੱਟਿਆ ਗਿਆ ਈ।
ਕੁਝ ਨਹੀਂ, ਮੈਂ ਆਖਣ ਡਈ ਹਾਂ, ਆਖਣ ਡਏ ਕੋਈ ਨਹੀਂ ਰਹਿ ਲਾ ਚਾਰ ਦਿਨ, ਉਹ ਗਏ ਆ ਨਾ ਗਾਂਹ ਨੂੰ ਤੇ ਤੇ ਫਿਰ ਮੈਂ ਹਾਂ ਮੈਂ ਰਹਿ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ, ਆਂਦਾ ਜੇ ਕੋਈ ਨਹੀਂ ਰਹਿ ਪਾ ਦੱਸ ਦਿਨ।
ਅੱਛਾ
ਤੇ ਮੈਂ ਹਾਂ
ਹਾਂ, ਤੇ ਪੰਮੋ ਤੇ ਅੱਗੇ ਤੇ ਦਸ ਪੰਦਰਾਂ ਦਿਨ ਹੋ ਗਏ ਆ, ਤੇ ਏਦਾਂ ਮੁੜ ਕੇ ਫਿਰ ਕਿੱਦਾਂ ਘਰੇ ਸਰੀ ਜਾਂਦਾ ਵਾ?
ਨਾ ਭਾਬੀ, ਘਰੇ ਤਾਂ ਸਰੀ ਜਾਂਦਾ ਵਾ ਜਾਂਦਾ ਵਾ ਭਾਬੀ, ਮੈਨੂੰ ਕਿਉਂ ਲੱਗਦਾ ਵਾ ਕਿ ਤਾਂ ਤੁਸੀਂ ਮੇਰੇ ਤੋਂ ਤੰਗ ਆ ਗਈਆਂ ਜੀ।
ਨਹੀਂ ਭੈਣਾ, ਅਸੀਂ ਤੰਗ ਕਾਹਦਾ ਆਉਣਾ, ਜਿੱਥੇ ਅਸੀਂ ਰੋਟੀ ਖਾਈ ਜਾਂਦੇ ਤੂੰ ਵੀ ਖਾਈ ਜਾ। ਮੈਂ ਤੇ ਓਦਾਂ ਗੱਲ ਕਰਦੀ ਹਾਂ ਵੀ ਚੰਗੀ ਤੇਰੀ ਸੱਸ ਵਾ ਜਿਹਨੇ ਤੈਨੂੰ ਇੰਨੇ ਦਿਨ ਹੋ ਗਏ ਘਲਾਈ ਨੇ ਤੇ ਪਿੱਛੇ ਨਹੀਂ ਭੌਂ ਕੇ ਤੈਨੂੰ ਤੁਹਾਡੇ ਵੱਲ ਵੇਖਿਆ। ਕਿਤੇ ਰਾਜੀ ਖੁਸ਼ੀ ਤੇ ਆਈ ਕਿ ਕਿਤੇ ਕੋਈ ਲੜ ਲੁੜ ਕੇ ਤੇ ਨਹੀਂ ਆਈ? ਸਾਨੂੰ ਕਿਸੇ ਗੱਲ ਦਾ ਹੀ ਨਾ ਪਤਾ ਹੋਵੇ।
ਨਾ ਭਾਬੀ, ਸੁੱਖੀ ਸਾਂਦੀ ਮੈਂ ਕਿਉਂ ਲੜਕੀ ਆ? ਮੈਂ ਰਾਜੀ ਖੁਸ਼ੀ ਆਈ ਆ, ਠੀਕ ਆ? ਮੈਂ ਤੁਹਾਨੂੰ ਆਖਣ ਡਈ ਵੀ ਉਹ
ਭੈਣਾ ਧੰਨ ਹੀ ਆ
ਦੀਦੀ
ਗਏ ਆ।
ਤੇਰੀ ਸੱਸ।
ਚਾਹ ਬਣਾਉਣੀ ਤੁਸੀਂ ਵੀ ਪੀਣੀ ਹੈ?
ਆਹੋ ਬਣਾ ਪੀ ਲੂੰਗੀ ਭੈਣਾ।
ਮੈਨੂੰ ਤੇ ਨਾਲੇ ਪ੍ਰੀਤ ਗੁੜ ਦੀ ਚਾਹ ਬਣਾ ਕੇ ਦਵੀਂ।
ਲੈ
ਗੁੜ ਨਹੀਂ ਦੀਦੀ ਸਾਡੇ ਘਰੇ ਹੈਗਾ, ਖੰਡ ਦੀ ਬਣਾਉਂਦੇ ਅਸੀਂ।
ਕਿਉਂ? ਮੈਂ ਵੇਖੀ ਆ ਸ਼ੱਕਰ ਪਈ ਉੱਥੇ, ਉਹਦੀ ਚਾਹ ਬਣਾ ਦੀ ਮੈਨੂੰ। ਮੈਨੂੰ ਮਿੱਠਾ ਨਾ ਖੰਡ ਨਾ ਦਵੀਂ, ਮੈਨੂੰ ਨੀ ਖੰਡ ਚੰਗੀ ਲੱਗਦੀ।
ਗੁੜ ਗੁੜ ਤਾਂ ਦੀਦੀ ਆਪਾਂ ਪ੍ਰਾਹੁਣੇ ਪੁਰਾਣੇ ਵਾਸਤੇ ਮਹਿੰਗਾ ਹੀ ਭਾਅ ਗੁੜ ਲਿਆਂਦਾ ਵਾ, ਏਦਾਂ ਥੋੜੀ ਵਾਰਾ ਖਾਣਾ ਰੋਜ਼ ਰੋਜ਼ ਗੁੜ ਬਣਾਇਆ।
ਇਹ ਤੇ ਖਾਣ ਵਾਲੀ ਚਾਹ ਜਿੱਥੋਂ ਸਾਰੇ ਪੀਂਦੇ ਤੂੰ ਵੀ ਪੀ ਲਿਆ ਕਰ ਪੰਮੋ, ਕੀ ਕਰਦੀ ਹੁੰਦੀ ਆ?
ਨਾ ਕਰਮੂ ਭਾਬੀ, ਤੈਨੂੰ ਪਤਾ ਵਾ ਮੈਨੂੰ ਨੀ ਚੰਗੀ ਲੱਗਦੀ ਖੰਡ ਦੀ ਚਾਹ, ਅਸੀਂ ਤੇ ਗੁੜ ਦੀ ਚਾਹ ਪੀਂਦੇ।
ਤੇ ਜੇ ਤੇ ਤੁਸੀਂ ਗੁੜ ਨਾਲ ਹੀ ਲੈ ਕੇ ਆਉਣਾ ਸੀ ਗੁੜ ਦਾ, ਤੇ ਤੁਸੀਂ ਨਾਲ ਹੀ ਲੈ ਕੇ ਆਉਂਦੇ ਹੋ ਗੁੜ।
ਮੈਨੂੰ ਗੁੜ ਦੀ ਨਾ, ਮੇਰੇ ਪਿਓ ਦਾ ਘਰ ਆ, ਠੀਕ ਹੈ ਨਾ? ਅੱਜ ਪ੍ਰੀਤ ਇਹ ਗੱਲ ਕਹਿਤੀ ਹੈ, ਠੀਕ ਹੈ? ਤੂੰ ਲੈ ਕੇ ਆਉਂਦੀ ਮਗਰੋਂ, ਮੈਂ ਕਿਉਂ ਲੈ ਕੇ ਆਵਾਂ?
ਚੱਲ ਪ੍ਰੀਤ ਛੱਡ, ਜਾ ਚਾਹ ਬਣਾ ਲੈ।
ਦੀਦੀ ਇਹ ਤੇ ਲੜਾਈ ਭਾਲਦੀ, ਮੈਂ ਵਿਹਲੀ ਨਹੀਂ, ਮੈਨੂੰ ਕਈ ਕੰਮ ਹੈ ਕਰਨ ਵਾਲੇ ਮੇਰੇ।
ਚੱਲ ਚੱਲ ਉੱਠ ਤੂੰ ਚਾਹ ਬਣਾ ਤੇ ਮੈਂ ਵੀ ਲੀੜਾ ਲੱਤਾਂ ਵੇਖਾਂ ਕੋਈ ਸੁੱਕਿਆ ਕਿ ਨਹੀਂ, ਐਵੇਂ ਲੜ ਪਓ ਜਾਂ ਕੀ ਫਾਇਦਾ। ਮੈਂ ਵੇਹਨੀ ਕੱਪੜੇ ਨੂੰ, ਚਾਹ ਬਣਾ।
ਮੈਂ ਆਈ ਹੁਣ ਮੈਂ ਆਈ ਹਾਂ, ਉੱਠ ਕੇ ਤੇ ਦੋਵੇਂ ਜਾਣੀਆਂ ਤੁਰ ਪਈਆਂ ਜਿਵੇਂ ਮੇਰੇ ਕੋਲ ਤਾਂ ਬਹਿਣ ਨੂੰ ਜੀ ਨਹੀਂ ਕਰਦਾ।
ਓਦਾਂ ਨਾ
ਉਦੋਂ ਦੀਆਂ ਕੁੜ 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 ਦੋਵਾਂ ਨੇ ਲਾਈ ਮੂੰਹ ਜੋੜ ਜੋੜ ਕੇ, ਤੇ ਮੈਂ ਹੀ ਇਹਨਾਂ ਨੂੰ ਬੁਰੀ ਲੱਗਦੀ ਹਾਂ।
ਲੈ ਨੀ ਭੈਣਾ, ਕਿਤੇ ਨੀ ਤੂੰ ਬੁਰੀ ਲੱਗਦੀ, ਕਿਉਂ ਇੰਨਾ ਕਰਦੀ? ਮੈਂ ਤੇ ਆਨੀ ਧੰਨ ਵਾ ਤੇਰੀ ਸੱਸ ਜਿਹੜੀ ਨਿਆਣੇ ਵੀ ਸਕੂਲੇ ਘਲਾਈ ਜਾਂਦੀ ਹੈ ਤੇ ਇੰਨਾ ਭੈਣਾ ਤੇਰਾ ਕਰੀ ਜਾਂਦੀ। ਪੰਦਰਾਂ ਅੱਜ ਪੰਦਰਵਾਂ ਦਿਨ ਆ ਤੈਨੂੰ ਇੱਥੇ ਬੈਠੀ ਤੇ ਦਸ ਦਿਨ ਤੂੰ ਹੋਰ ਕਹਿਣ ਡਈ। ਅੱਗੇ ਤੇ
ਮੈਂ ਤਾਂ ਅਜੇ ਰਹਿਣਾ ਵਾ, ਕੀ ਤਾਂ ਦਸ ਤੇ ਪੰਦਰਾਂ ਵੀ ਨਾ ਰਵਾਂ।
ਅੱਗੇ ਤੇਰਾ ਵੀਰ ਪੁੱਛਣ ਡਿਆ ਸੀ ਵੀ ਕਿਤੇ ਇੰਨੇ ਦਿਨ ਹੋ ਗਏ ਕਿਤੇ ਰਾਜੀ ਖੁਸ਼ੀ ਆਈ? ਮੈਂ ਕਿਹਾ ਮੇਰੇ ਕੋਲ ਤੇ ਕੋਈ ਗੱਲ ਨਹੀਂ ਕੀਤੀ, ਓਦਾਂ ਹੀ ਆਈ ਹੋਣੀ ਮਿਲਣ ਗਿਲਣ।
ਨਾ ਮੈਂ ਆਈ ਹਾਂ ਸਿਰ ਪਾੜ ਕੇ, ਵੀਰ ਪੁੱਛਦੇ ਦੱਸਦੀ ਉਹਨੂੰ।
ਹਾਂਜੀ, ਤੇਰੇ ਨਾਲ ਤੇ ਗੱਲ ਕਰਨੀ ਬਾਬਾ ਉਸਨੇ ਆ।
ਹੈਂ, ਗੱਲਾਂ ਕਰਦੇ ਲੜ ਕੇ ਆਈ ਆਈ ਮੈਂ ਉੱਥੇ ਸਾਰੇ ਧੀਆਂ ਦਾ ਸਿਰ ਪਾੜ ਕੇ।
ਇਹਨਾਂ ਨੂੰ ਕਿੰਨੀਆਂ ਗੱਲਾਂ ਆਉਂਦੀਆਂ, ਮੈਨੂੰ ਕਰਨਾ ਪੈਣਾ ਕੁਛ। ਵੇਖ ਕਿੱਦਾਂ ਜੁੜ ਜੁੜ ਕੇ ਬਹਿੰਦੀਆਂ, ਇਹਨਾਂ ਨੇ ਇੱਦਾਂ ਮੇਰੇ ਨਾਲ ਨਹੀਂ ਰਲ ਕੇ ਬਹਿਣਾ। ਵੇਖੀਆਂ ਦੋਵੇਂ ਸੂਤ ਕਿੱਦਾਂ ਆਉਂਦੀਆਂ, ਜਦੋਂ ਤੀਲੀ ਲਾਈ ਮੈਂ ਦੋਵਾਂ ਨੂੰ ਵੇਖੀਆਂ ਪਾੜ ਕੇ ਨਾ ਲਾਈ ਮੈਂ ਤਾਂ ਤਾਂ ਆਖੀ ਹਾਂ ਵੀ ਇੱਕ ਦੂਜੇ ਲਈ ਵੇਖਣਾ ਪਸੰਦ ਨਾ ਕਰਨਗੀਆਂ।
ਵਿੱਚ ਅੱਗ ਨਾ।
ਮੈਨੂੰ ਵੀ ਇਹ ਕੀ ਚਾਹਣਗੀਆਂ, ਮੇਰਾ ਨਾਂ ਵੀ ਪੰਮੂ ਆ, ਠੀਕ ਹੈ। ਮੈਂ ਕਈ ਘਰ ਪਾੜੇ, ਇਹਨਾਂ ਨੂੰ ਕੀ ਲੱਗਾ ਉੱਥੇ ਤਾਂ ਮੈਂ ਦਰਾਣੀਆਂ ਜਠਾਣੀਆਂ ਨੂੰ ਨਹੀਂ ਰਲ ਕੇ ਰਹਿਣ ਦਿੱਤਾ, ਇਹ ਕੀ ਜਾਣਦੀਆਂ। ਮੈਂ ਤਾਂ ਕਿਹਾ ਸਿੱਧੀ ਤਰ੍ਹਾਂ ਰਹਿਣਗੀਆਂ, ਪਰ ਨਹੀਂ, ਇੱਦਾਂ ਨਹੀਂ ਸੂਤ ਆਉਣਾ, ਕੁਛ ਸਕੀਮ ਲਾਉਣੀ ਪੈਣੀ। ਐਂ ਕਰਦੀ ਹਾਂ, ਪਹਿਲਾਂ ਪ੍ਰੀਤ ਕੋਲ ਜਾਂਦੀ ਹਾਂ, ਪਿਆਉਂਦੀ ਆ ਮੈਨੂੰ ਗੁੜ ਵਾਲੀ ਕਿ ਨਹੀਂ, ਦੋਵੇਂ ਜੀ ਜੀ ਨਾ ਵੱਖੋ ਵੱਖੀ ਕੀਤਾ ਤੇ ਤਾਂ ਆਖੀ।
ਕੀ ਗੱਲ ਪਰ ਪੰਮੋ, ਕੀ ਸੋਚੀ ਜਾਂਦੀ ਬੈਠੀ? ਤੂੰ ਜਾਣਾ ਨਹੀਂ ਸੀ ਤਾਈ ਵੱਲ?
ਕੁਛ ਨਹੀਂ ਭਾਬੀ ਕਰਮੋ, ਮੈਂ ਜਾਣਾ ਸੀ ਹੈਗਾ, ਮੈਂ ਇੱਕ ਬਹਿ
ਹਾਂ।
ਇਹ ਕੱਪੜੇ ਜੋੜੀ ਜਾਂਦੇ, ਮੈਂ ਨਾਲ ਕਰਾ ਦੇਣੀ ਹੈ ਤੈ।
ਨਹੀਂ ਨਹੀਂ, ਕੱਪੜੇ ਕੀ ਜੋੜਨੇ, ਕੱਪੜੇ ਤੇ ਗਿੱਲੇ ਹੀ ਬੜੇ ਆ।
ਮੈਂ ਤੁਹਾਡੇ ਨਾਲ ਤੇ ਮੈਂ ਕਰਾ ਦੇਣੀ ਸੀ, ਮੈਂ ਪ੍ਰੀਤ ਨੂੰ ਹੀ ਮਨਾ ਕੀਤਾ ਸੀ, ਤੁਹਾਨੂੰ ਨਹੀਂ ਪਤਾ ਇਹ ਭੈੜੀ ਹੈ, ਇਹ ਤੁਹਾਨੂੰ ਮੂੰਹ ਤੇ ਮਿੱਠੀ ਲੱਗਦੀ ਹੈ, ਪਰ ਇਹ ਸ਼ੱਕੀ ਆ ਪ੍ਰੀਤ ਆਪਣੀ।
ਹਾਂ, ਕੌਣ ਭੈੜੀ ਆ? ਕਿਉਂ, ਉਹਨੇ ਕੀ ਕਰਤਾ?
ਬੜੇ ਤੁਹਾਨੂੰ ਤੁਹਾਡੀਆਂ ਇੰਨੀਆਂ ਇੰਨੀਆਂ ਗੱਲਾਂ ਕਰਦੀਆਂ, ਮੈਂ ਕਦੇ ਦੱਸਣ ਦਾ ਨਾਂ ਨਹੀਂ ਲਿਆ। ਮੈਂ ਨਹੀਂ ਨਹੀਂ
ਪੰਮੋ, ਰਹਿਣ ਦਿਆ ਕਰ, ਐਵੇਂ ਕਿੱਧਰ ਗੱਲਾਂ ਕਰਦੀ, ਇੰਨਾ ਉਹ ਕਰਦੀ ਹੈ, ਜਿਹੜੀ ਮੈਂ ਗੱਲ ਕਹਿੰਦੀ ਉਸੇ ਵੇਲੇ ਮੰਨ ਲੈਂਦੀ, ਕਦੀ ਜਵਾਬ ਨਹੀਂ ਦਿੱਤਾ। ਕੀ ਉਹਨੇ ਮੇਰੀਆਂ ਗੱਲਾਂ ਕਰ, ਨਾਲੇ ਮੈਂ ਉਹਦਾ ਕੀ ਚੁੱਕ ਲਿਆ ਜਿਹੜੀਆਂ ਉਹਨੇ ਮੇਰੀਆਂ ਗੱਲਾਂ ਕਰਨੀਆਂ।
ਲੈ ਭਾਬੀ, ਤੂੰ ਸੱਚੀ ਸੱਚ ਦੀ ਮੇਰੀ ਗੱਲ ਸੁਣ, ਇਹ ਤੂੰ ਨਾ ਉਹਨੂੰ ਨਾ ਸਮਝੀ।
ਹਮ।
ਸੱਚੀ ਜੇ ਤੁਹਾਡੇ ਪੇਕਿਆਂ ਨੇ ਕੋਈ ਸੂਟ ਦਿੱਤਾ ਸੀ ਇਹਨੂੰ?
ਹਾਂ, ਦਿੱਤਾ ਸੀਗਾ।
ਦਿੱਤਾ ਸੀ, ਮੈਨੂੰ ਉਹ ਵਿਖਾਉਂਦੀ ਸੀ ਕੱਢ ਕੱਢ ਕੇ।
ਹਾਂ,
ਮੈਂ ਕਿਹਾ ਤੇਰੇ ਤਾਂ ਸੁੱਖ ਨਾ ਉਹ ਵੀ ਨਹੀਂ ਦਿੱਤਾ, ਭਾਵੇਂ ਹੌਲਾ ਦਿੱਤਾ ਭਾਵੇਂ ਮੈਂ ਭਾਰਾ ਦਿੱਤਾ, ਦੇ ਤੇ ਦਿੱਤਾ ਨਾ ਹੈਂ।
ਤੇ ਕੀ ਆਖਿਆ ਨੇ ਸੂਟ ਤੋਂ?
ਇੰਨੇ ਆਂਦੀ ਆ ਵੇਖ ਸੂਟ ਦਿੱਤਾ, ਸ਼ਰਮਿੰਦੀ ਨੇ ਇਹਦੀ ਗੱਲੋਂ ਨਾ ਦਿੰਦੀ, ਇਹੋ ਜਿਹਾ ਦੇਣ ਦਾ ਕੀ ਥੋੜਿਆ ਸੀ। ਆਂਦੀ ਮੰਮੀ ਰੱਖ ਛੱਡਿਆ, ਮੈਂ ਕਿਸੇ ਨੂੰ ਲਾਗੇ ਨੂੰ ਤੋਰ ਤਰ ਦੇਣਾ।
ਹਾਂ, ਨਹੀਂ ਏਦਾਂ ਕਹਿੰਦੀ ਇਹ ਤਾਂ, ਪਰ ਮੇਰੇ ਕੋਲ ਤਾਂ ਸੂਟ ਫੜ ਲਿਆ। ਅਹੇ ਦੀਦੀ ਬੜਾ ਸੋਹਣਾ ਸੂਟ ਵਾ, ਦੀਦੀ ਬੜਾ ਸੋਹਣਾ ਸੂਟ ਵਾ।
ਹੁਣ ਮੈਨੂੰ ਦੱਸ ਭਾਬੀ, ਮੈਨੂੰ ਸੁਪਨਾ ਆਉਂਦਾ, ਮੈਂ ਤੇ ਨਹੀਂ ਨਾ ਐਂ ਢੱਕੀ ਰਵੇ, ਪਰ ਜਿੱਦਾਂ ਦੇ ਤੇ ਮੈਂ ਰੰਗ ਵੇਖਦੀ ਆ ਨਾ, ਮੈਂ ਕਿਹਾ ਮੈਨੂੰ ਦੱਸਣਾ ਹੀ ਪੈਣਾ ਵਾ। ਹੈਂ, ਮੈਂ ਤਾਂ ਦੱਸਿਆ, ਮੈਂ ਕਿਹਾ ਇਹ ਤਾਂ ਭਾਬੀ ਤੇ ਚੰਗੀ, ਮੇਰਾ ਹੁਣ ਵੀ ਸੂਟ ਸਾਟ ਪਾ ਕੇ ਸੂਟ ਪਾ ਤੁਸੀਂ ਧੋਨੇ ਕਿੱਡੇ ਵਧੀਆ ਧੋਨੇ।
ਆਲੂ ਦੀਦੀ ਚਾਹ। ਕੀ ਹੋ ਗਿਆ? ਆਲੂ ਚਾਹ ਦਵਾ ਦਵਾ ਚੁੱਪ ਕਰ ਗਈਆਂ, ਜੇ ਕਰੀ ਜਾ ਗੱਲਾਂ, ਮੈਂ ਕੀ ਕਹਿਣਾ।
ਲੈ ਪ੍ਰੀਤ,
ਨਹੀਂ ਨਹੀਂ ਪ੍ਰੀਤ, ਗੱਲਾਂ ਕੀ ਕਰਨੀਆਂ, ਇਹਦੀ ਗੁੜ ਵਾਲੀ ਚਾਹ ਲਿਆਂਦੀ ਆ।
ਗੁੜ ਗੜ ਨਹੀਂ ਹੈਗਾ, ਖਾਂਡੀ ਮੈਂ ਖਾਂਡੀ ਮਾਸਾ ਪਾਤੀ।
ਵੇਖ ਭਾਬੀ
ਚੱਲ ਕੋਈ ਨਹੀਂ ਵੀਰੇ, ਤੂੰ ਗੁੜ ਵਾਲੀ ਬਣਾ ਦੇਣੀ ਸੀ, ਉੱਥੇ ਪਿਆ ਤਾਂ ਹੈਗਾ ਸੀ ਗੁੜ।
ਇੰਨੇ ਮੈਨੂੰ ਨਹੀਂ ਦੀਦੀ ਬਣਾਉਣੀ ਆਉਂਦੀ ਗੁੜ ਵਾਲੀ ਚਾਹ, ਮੈਨੂੰ ਤੇ ਖੰਡ ਵਾਲੀ ਬਣਾਉਣੀ ਆਉਂਦੀ, ਤੇ ਉਹ ਮੈਂ ਕਿਹਾ ਚੱਲ ਘੁੱਟ ਦੀਦੀ ਪੀ ਲੈਣਗੇ, ਫਿਰ ਬਾਅਦ ਚ ਤੁਸੀਂ ਬਣਾ ਦਿਓ ਜੇ ਤੁਹਾਡੇ ਕੋਲ ਬਣੂਗੀ।
ਨਾ ਗੋੜੇ ਗੁੜ ਵਾਲੀ ਤੇ ਖਾਨਾ ਖੜਾ ਕਰਕੇ ਗੁੜ ਵਾਲੀ ਬਣਾਉਣੀ ਸੀ, ਬਣਾਉਣੀ ਨਹੀਂ ਆਉਂਦੀ।
ਚੱਲ ਕੋਈ ਨਹੀਂ, ਤੂੰ ਬਣਾ ਦੇਣੀ ਸੀ ਗੁੜ ਵਾਲੀ ਚਾਹ। ਚੱਲ ਕੋਈ ਨਹੀਂ, ਬਣਾ ਦਾਂਗੇ ਚਾਹ, ਬਣਾ ਦਾਂਗੇ, ਬਣਾ ਦਾਂਗੇ, ਕੋਈ ਨਹੀਂ, ਤੂੰ ਪੀ ਚਾਹ।
ਚਲੋ ਕੋਈ ਨਹੀਂ ਭਾਬੀ, ਹਾਂ।
ਬਹਿ ਜਾ ਪ੍ਰੀਤ, ਤੂੰ ਵੀ ਪੀ ਲੈ ਬਹਿ ਕੇ।
ਕੋਈ ਨਹੀਂ, ਤੁਸੀਂ ਬਾਹਰੋਂ ਗੱਲਾਂ ਬਾਤਾਂ, ਮੈਂ ਅੰਦਰ ਵੀ ਪੀ ਲੂੰਗੀ।
ਅੰਮਾ, ਗੱਲ ਦੇ ਵਿੱਚ ਇਹ ਰਹਿ ਗਈ, ਇਹ ਆ ਗਈ, ਮੈਨੂੰ ਤੇ ਤੂੰ ਚਿੰਤਾ ਜੀ ਲਾ ਦਿੱਤੀ। ਇਹਨੇ ਮੇਰੇ ਪੇਕਿਆਂ ਦੇ ਦਿੱਤੇ ਸੂਟ ਨੂੰ ਇੰਨੀਆਂ ਗੱਲਾਂ ਕੀਤੀਆਂ, ਨਾਲੇ ਤੇ ਮੈਂ ਲੈ ਕੇ ਆਈ ਤੇ ਨਾਲੇ ਇਹਨੇ ਗੱਲਾਂ ਕੀਤੀਆਂ ਮੇਰੇ ਸੂਟ ਨੂੰ।
ਹੁਣ ਇਹਨੇ ਸਵਾਇਆ ਨਹੀਂ ਨਾ, ਮੈਨੂੰ ਆਂਦੀ ਸੀ, ਮੈਨੂੰ ਆਂਦੀ ਤੈਨੂੰ ਦੇ ਤੇ ਦੇਵਾਂ, ਕੀ ਰੱਖਣਾ, ਇੰਨੇ ਨਹੀਂ ਸਵਾਇਆ, ਤੂੰ ਸਵਾ ਕੇ ਪਾਵੀਂ, ਬੜਾ ਸੋਹਣਾ, ਮੈਨੂੰ ਤੇ ਬਹੁਤ ਵਧੀਆ ਲੱਗਾ। ਮੈਂ ਕਿਹਾ ਮੈਨੂੰ ਦੇ ਦਿੰਦੀ, ਮੈਂ ਤਾਂ ਸਵਾ ਕੇ ਗਲ ਪਾ ਲੈਣਾ ਸੀ। ਇਹ ਕੀ ਪਾਉਂਦੀ ਹੈ ਤੇਰੇ ਸੂਟ ਨੂੰ ਇੰਨੀਆਂ ਗੱਲਾਂ ਕੀਤੀਆਂ।
ਹਾਏ ਨੀ, ਇੰਨਾ ਮੈਂ ਤੇ ਨਾ ਕਰਦੀ, ਇੰਨਾ ਮੈਂ ਕਦੀ ਤੇ ਮਾੜੀ ਚੰਗੀ ਨਹੀਂ ਇਹਨੂੰ ਕਹੀ, ਫਿਰ ਇਹ ਇਦਾਂ ਦੇ ਕਿਉਂ ਕੰਮ ਕਰਨ ਲੱਗ ਪਈ, ਕਿਉਂ ਇਦਾਂ ਕਰਦੀ ਆ?
ਇਹ ਉੱਤੋਂ ਉੱਤੋਂ ਵੇਖ ਕਿੱਡੀ ਮਿੱਠੀ ਰਹਿੰਦੀ ਹੈ, ਹੈਂ ਤੁਹਾਨੂੰ ਦੋਹੀਂ ਬੰਨੇ ਪਾੜ ਕੇ ਰੱਖਦੀ ਹੈ, ਇਹ ਚਲਾਕ ਬਹੁਤ ਵਾ।
ਕੋਈ ਨਹੀਂ,
ਆ ਵੀ ਹੁਣ ਗੁੜ ਵਾਲੀ ਚਾਹ ਪਾਉਣਾ ਤੇ ਵਿੱਚ ਗੁੜ ਹੀ ਸੀਗਾ ਖੰਡ ਦੀ ਜਗ੍ਹਾ।
ਕੋਈ ਨਹੀਂ, ਮੈਂ ਗੱਲਾਂ ਗੱਲਾਂ 'ਚ ਪੁੱਛੂੰਗੀ ਨਾ ਵੀ ਮੇਰਾ ਸੂਟ ਇਹ ਤੂੰ ਸਵਾਇਆ ਨਹੀਂ ਕਿੱਦਾਂ।
ਨਾ ਪੁੱਛੀ ਨਾ ਜੇ ਭਾਬੀ ਲੜਾਈ ਪੈ ਜੂ, ਜਦੋਂ ਮੈਂ ਚਲੇਗੀ ਫੇਰ ਪੁੱਛੀ ਤੂੰ।
ਲੈ ਪੰਮੂ, ਏਦਾਂ ਤੇ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਉਣੀ।
ਨਾ ਨਾ ਤੂੰ ਏਦਾਂ ਨਾ ਪੁੱਛੀ, ਨਾਲ ਮੇਰੀ ਗੱਲ ਸੁਣ, ਤੂੰ ਪੁੱਛੀ, ਤੂੰ ਕੋਈ ਪ੍ਰੀਤ ਜਿਹੜਾ ਮੈਂ ਸੂਟ ਦਿੱਤਾ ਵਾ ਤੂੰ ਨਹੀਂ ਮੈਂ ਸੀਪਣਾ ਦਿੱਤਾ, ਉਹ ਸਵਾ ਲਈ ਭਲਾ ਪਾਇਆ ਕਿਉਂ ਨਹੀਂ?
ਦੀਦੀ ਇਹ ਕੱਪੜੇ ਨਹੀਂ ਲਾਉਣੇ?
ਇਹ ਨਾ ਗਿੱਲੇ ਬੜੇ ਪ੍ਰੀਤ ਅਜੇ ਕੱਪੜੇ।
ਲੈ ਉੱਤੋਂ ਚਾਰ ਵੱਜ ਕੇ ਕੋਈ ਕੰਮ ਧੰਦਾ ਕਰ ਲਓ ਕਿ ਇਦਾਂ ਹੀ ਘੁਣ ਘੁਣ ਕਰੀ ਜਾਣਾ ਦੋਵਾਂ ਜਣੀਆਂ ਨੇ ਬਹਿ ਕੇ।
ਨਹੀਂ ਨਹੀਂ, ਆਵੇਂ ਹਾਂ, ਕੀ ਗੱਲ ਤੈਨੂੰ, ਤੂੰ ਕਿਉਂ ਇੰਨੀ ਗਰਮ ਜੀ ਹੋ ਗਈ? ਮੈਂ ਕਰਦੀ ਕੰਮ।
ਕੰਮ ਸਾਰਾ ਪਿਆ ਵਾ, ਮੈਂ ਨਹੀਂ ਕਰਨਾ, ਮੇਰੇ ਤੋਂ ਇਕੱਲੀ ਕੋ ਨਹੀਂ ਹੁੰਦਾ। ਉੱਠ ਕੇ ਤੇ ਕਰ ਲਓ ਕੁਛ, ਹੱਥ ਲਾ ਲਓ। ਫੋਨ ਦੋ ਦੋ ਸਰਾਣੇ ਰੱਖੇ ਆ।
ਨੀ, ਸਿੱਧਾ ਨਹੀਂ ਕਹਿੰਦੀ ਕਿ ਤੂੰ ਉਹਦੇ ਕੋਲ ਬਹਿ ਗਈ, ਅਸਲ 'ਚ ਮੇਰੇ ਕੋਲ ਤੈਨੂੰ ਬਹਿਣ ਨਹੀਂ ਦੇਣਾ ਚਾਹੁੰਦੀ।
ਨਹੀਂ ਤੇ ਇਹ ਬੋ- ਇਹ ਤੇ ਮੈਨੂੰ ਏਦਾਂ ਕਦੀ ਬੋਲੀ ਨਹੀਂ ਜਿਵੇਂ ਅੱਜ ਇਹ ਬੋਲਣ ਦੀ। ਇਹਨੇ ਤੇ ਕਦੀ ਨਹੀਂ ਮੈਨੂੰ ਏਦਾਂ ਰੁੱਖਾ ਜਿਹਾ ਵਿਖਾਇਆ ਵੀ ਕੰਮ ਕਰ ਲਾ ਜਾਂ ਕਿੱਦਾਂ, ਚੁੱਪ ਕਰਕੇ ਕਰ ਲੈਂਦੀ ਆ।
ਇਹ ਤੈਨੂੰ ਦੱਸਾਂ, ਵਿਚਲਾ ਕੰਮ ਨਹੀਂ ਦੱਸਦੀ, ਇਹ ਬਹੁਤ ਦਿਲ ਦੀ ਖੋਟੀ ਤੇ ਤੋਂ ਤੋਂ ਲੈਣ ਦੀ ਮਾਰੀ ਮੁੱਕੀ ਰਹਿੰਦੀ ਹੈ। ਜਿੰਨਾ ਸੂਟ ਦੇ ਦਿੱਤਾ ਸੀ ਸਮਾ ਲੈਂਦੀ। ਚੱਲ ਫੇਰ ਆ ਜੂਗੀ ਭਾਬੀ, ਮੈਂ ਨਾ ਤੇਰੇ ਨਾਲ ਕਰਾ ਦੂੰਗੀ ਕੰਮ, ਹੁਣ ਤੂੰ ਕੱਪੜੇ ਜੋੜ ਲਾ, ਠੀਕ ਆ? ਤੇ ਮੇਰਾ ਸੂਟ ਐਂ ਕਰੀ ਪ੍ਰੈਸ ਕਰ ਦੇ, ਠੀਕ ਕਰ ਦੇਂਗੀ ਨਾ ਭਾਬੀ?
ਚਲ ਕਰ ਦੂੰਗੀ,
ਪ੍ਰੈਸ ਕਰਕੇ ਰੱਖੀ, ਇੰਨੇ ਕਿੱਥੇ ਕਰਨਾ, ਕਰਨ ਲੱਗੀ ਕਿਤੇ ਕੱਚੀ ਜੀ ਸਾੜੀ ਨਾ ਦਵੇ।
ਕੋਈ ਨਹੀਂ, ਮੈਂ ਕਰ ਦੂੰ ਤੇਰਾ ਸੂਟ ਸਾਫ਼।
ਤਿੰਨ ਹਜ਼ਾਰ ਦਾ ਮੇਰਾ ਸੂਟ ਹੈ, ਚੱਲ ਤੂੰ ਦਿਲ ਤੇ ਨਾ ਲਾਵੀਂ, ਆਪੇ ਹੌਲੀ ਹੌਲੀ ਸਭ ਪਤਾ ਲੱਗ ਜਾਣਾ, ਪੁੱਛਣ ਦੀ ਨਾ ਨਾ ਲਵੀਂ।
ਨਹੀਂ ਨਹੀਂ, ਕੋਈ ਨੀ। ਹਾਏ ਵੇ ਰੱਬਾ, ਆਹ ਕੀ ਚਿੰਤਾ ਲਾ ਗਈ ਮੇਰੇ ਮਨ ਨੂੰ ਝੋਰਾ। ਮੈਂ ਤੇ ਕਦੀ ਇਹਨੂੰ ਮਾੜਾ ਸਮਝਿਆ ਹੀ ਨਹੀਂ, ਭੈਣਾਂ ਵਾਂਗੂ ਸਮਝਦੀ ਰਹਿੰਦੀ। ਆਖਿਆ ਚੱਲ ਦਰਾਣੀ ਜਠਾਣੀ ਆ, ਇੱਕ ਥਾਂ ਰਹਿੰਦੀਆਂ ਵਾ, ਰਲ ਕੇ ਰਹਿੰਦੇ ਆ। ਇਹਨੇ ਸੂਟ ਤੋਂ ਇੰਨੀਆਂ ਗੱਲਾਂ ਕੀਤੀਆਂ। ਜੇ ਗੱਲਾਂ ਕਰਨੀਆਂ ਹੀ ਸੀ ਤੇ ਮੈਨੂੰ ਕਹਿ ਦਿੰਦੀ ਵੀ ਸੂਟ ਮਾੜਾ ਵਾ, ਤੇ ਉਹਦੇ ਕੋਲ ਦੂਜੇ ਥਾਂ ਕਿਉਂ ਕਹਿਣ ਲੱਗੀ? ਨਾਲੇ ਅਗਲੀ ਨੇ ਇੱਕ ਗੱਲ ਕੀਤੀ ਹੋਊਗੀ ਤੇ ਨਾਲ ਚਾਰ ਹੋਰ ਬਣਾਈਆਂ ਹੋਣੀਆਂ ਉਹਨੇ। ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ। ਇਹਨੂੰ ਕੀ ਹੋਇਆ? ਇਹ ਤੇ ਫੂੰ ਫੂੰ ਕਰਦੀ ਫਿਰਦੀ। ਹਜੇ ਤੇ ਮੈਂ ਗੱਲ ਨਹੀਂ ਕੋਈ ਪੁੱਛੀ, ਨਾ ਮੈਂ ਦੱਸੀ। ਹਜੇ ਤੇ ਮੈਂ ਗੱਲ ਪੁੱਛਦੀ ਸੀ। ਚੱਲ ਮਣਾ, ਇਹਨੂੰ ਪੁੱਛ ਜਾ ਕੇ, ਇਹਦਾ ਕਿਉਂ ਪਾਰਾ ਚੜਿਆ ਫਿਰਦਾ। ਬਾਕੀ ਗੱਲ ਤੇ ਮੈਂ ਬਾਅਦ ਚ ਹੀ ਕਰੂੰਗੀ। ਪ੍ਰੀਤ, ਕੀ ਗੱਲ ਆ? ਤੂੰ ਇੰਨੀ ਗੁੱਸੇ 'ਚ ਬੋਲਣ ਦੀ? ਮੈਂ ਤੈਨੂੰ ਗੁੜ ਵਾਲੀ ਚਾਹ ਤੋਂ ਹੀ ਕਹਿ ਦਿੱਤਾ ਸੀ, ਉਹਦੇ ਸਾਹਮਣੇ ਸਗੋਂ ਤੂੰ ਗੁੱਸੇ 'ਚ ਬੋਲ ਬੋਲ ਵਿਖਾਉਣੀ।
ਲੈ ਦੀਦੀ, ਤੁਸੀਂ ਅੱਜ ਕੇ ਅੱਜ ਤੋਂ ਨਾ ਬੜੀਆਂ ਹੱਸ ਹੱਸ ਗੱਲਾਂ ਕਰਨ ਦਾ, ਅੱਗੇ ਪਿੱਛੇ ਤਾਂ ਮੇਰੇ ਲਾਗੇ ਬਹਿਣਾ, ਮੇਰੇ ਨਾਲ ਗੱਲਾਂ ਕਰਨੀਆਂ, ਮੇਰੇ ਲਾਗੇ ਬਹਿ ਕੇ ਚਾਹ ਪੀਣੀ। ਅੱਜ ਤੇ ਇੰਨਾ ਵੀ ਨਹੀਂ ਸਰਿਆ ਕਿ ਇੱਥੇ ਬਹਿ ਜਾ, ਇੱਥੇ ਬਹਿ ਕੇ ਚਾਹ ਪੀ ਲਾ।
ਪ੍ਰੀਤ, ਮੈਂ ਤੈਨੂੰ ਕਿਹਾ ਤਾਂ ਹੈਗਾ ਬਹਿ ਜਾ ਚਾਹ ਪੀ ਲੈ, ਤੂੰ ਆਖਿਆ ਨਹੀਂ ਮੈਂ ਉੱਧਰ ਜਾਣਾ।
ਉਹਦੇ ਉੱਤੋਂ ਉੱਤੋਂ ਜਿਹਾ ਉੱਤੋਂ ਉੱਤੋਂ ਮਾੜਾ ਜਿਹਾ ਮੱਥਾ ਜਿਹਾ ਦਮ ਛੱਡਿਆ।
ਪ੍ਰੀਤ, ਉਹ ਮੇਰੇ ਕੋਲ ਬਹਿ ਗਈ ਤੇ ਮੈਂ ਉਹਦੇ ਨਾਲ ਗੱਲਾਂ ਕਰਨ ਡੈ ਪਈ। ਦੱਸ, ਜਿਹੜੀ ਜਗ੍ਹਾ ਤੇ ਤੂੰ ਉਹਨੇ ਥੋੜੀ ਹੋ ਜਾਣਾ, ਆਪਾਂ ਤੇ ਇੱਕੋ ਘਰ 'ਚ ਰਹਿਣਾ, ਉਹਨੂੰ ਮੈਂ ਕੀ ਕਹਿਣਾ ਵਾ?
ਪਹਿਲਾਂ ਮੈਨੂੰ ਇਹ ਦੱਸੋ, ਅੱਜ ਤੁਹਾਡੀ ਏਡੀਆਂ ਕਿਹੜੀਆਂ ਗੱਲਾਂ ਜਮਾ ਹੋ ਗਈਆਂ ਵੀ ਜਿਹੜੀਆਂ ਅੱਜ ਸਾਰੀਆਂ ਕੱਢਣੀਆਂ?
ਕੋਈ ਨਹੀਂ ਪ੍ਰੀਤ, ਟਾਈਮ ਆਊ ਤੇ ਇਹ ਵੀ ਪਤਾ ਲੱਗ ਜੂ ਵੀ ਕੀ ਗੱਲ ਵਾ।
ਟਾਈਮ ਕਿਹੜਾ ਹੋਣਾ, ਦੱਸ ਹੀ ਦੋ ਕਿਹੜੀਆਂ ਗੱਲਾਂ ਸੀ। ਟਾਈਮ ਕਿਤਾ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ।
ਕੋਈ ਨਹੀਂ, ਹਜੇ ਨਹੀਂ, ਹਜੇ ਇਹ ਮੌਕਾ ਨਹੀਂ ਹੈ, ਜਿੱਦਣ ਟਾਈਮ ਆਇਆ ਦੱਸ ਦੂੰਗੀ ਤੈਨੂੰ।
ਆਹੋ, ਹੁਣ ਜਿਹੜੀ ਉਹਦੇ ਨਾਲ ਕੀਤੀਆਂ ਹੋਣੀਆਂ ਸਾਰੀਆਂ ਮੇਰੇ ਨਾਲ ਫੋਲ ਧੋ ਕੇ ਫਿਰ ਢਿੱਡ ਹੀ ਹੌਲਾ ਕਰਨਾ ਕਿਸੇ ਨਾ ਕਿਸੇ ਤਰੀਕੇ ਨਾਲ। ਉੱਧਰ ਦੀਆਂ ਇੱਧਰ ਤੇ ਇੱਧਰ ਦੀਆਂ ਉੱਧਰ, ਤੇ ਕਰਨਾ ਤੁਹਾਡਾ ਕੰਮ ਹੈ। ਮੈਨੂੰ ਤਾਂ ਲੱਗਦਾ ਇਹੋ ਲੱਛਣ ਹੈ, ਇੱਧਰੋਂ ਸੁਣ ਕੇ ਤੇ ਉੱਧਰ ਕਰ ਦਿੰਦੇ ਜਾ ਕੇ ਲੜਾਈ ਪਾਉਣ ਦੇ ਮਾਰੇ। ਸਾਰੇ ਪਵਾੜੇ ਦੀ ਜੜ੍ਹ ਹੀ ਇਹੋ ਆ। ਸਬਜ਼ੀ ਧਰਨੀ ਹੈ ਕਿ ਰਹਿਣ ਦੇਣੀ ਹੈ? ਲਾਉਣਾ ਤੜਕਾ ਤੁੜਕਾ ਕਿ ਨਹੀਂ ਅੱਜ?
ਪ੍ਰੀਤ, ਕਿਉਂ ਏਦਾਂ ਕਰੀ ਜਾਂਦੀ ਐ? ਤੇ ਤੜਕਾ ਤੂੰ ਹੀ ਲਾਉਣੀ ਹੁੰਦੀ ਐ ਤੇ ਆਟਾ ਮੈਂ ਗੁੰਨ ਲੈਣੀ ਆ।
ਤੇ ਤੜਕਾ ਤੇ ਚੀਰ ਤੋਂ ਲਾਗੇ ਬੈਠੇ।
ਲੈ ਮੈਂ ਚੀਰ ਦੇਣੀ, ਤੂੰ ਕਿਉਂ ਗੁੱਸਾ ਇੰਨਾ ਕਰਦੀ ਆ?
ਮੈਨੂੰ ਹੋਰ ਵੀ ਕਈ ਕੰਮ।
ਮੇਰੀ ਗੱਲ ਸੁਣ ਪ੍ਰੀਤ, ਜੇ ਏਦਾਂ ਕਰੇਗੀ ਨਾ, ਅਗਲੀ ਚਾਰ ਗੱਲਾਂ ਗੱਲਾਂ ਬਣਾਊਗੀ ਇੱਕ ਦੂਜੇ ਦੇ ਵਿੱਚ ਆਪਣੇ, ਕੋਈ ਫਾਇਦਾ ਵਾ? ਅੱਗੇ ਵੀ ਉਹ ਜਾਣਦੇ ਤੇ ਹੋਰ ਨਜਾਇਜ਼ ਫਾਇਦਾ ਉਹਨੇ ਚੁੱਕ ਲੈਣਾ। ਤੂੰ ਕੀ ਇਹ ਤਮਾਸ਼ਾ ਜਿਹਾ ਵਿਖਾਉਣ ਲੱਗ ਪਈ ਹੁਣ?
ਆਹੋ, ਜਦੋਂ ਜਦੋਂ ਤੁਸੀਂ ਪਨੀਰ ਬਣਾ ਬਣਾ ਕੇ ਅਗਲੀ ਨੂੰ ਖਵਾਉਣੀ ਤਾਂ ਉਹਨੇ ਕਿੱਥੋਂ ਜਾਣਾ?
ਤੇ ਪ੍ਰੀਤ ਕੀ ਕਰਾਂ, ਰਾਤ ਨੂੰ ਵੀ ਜੇ ਸਾਗ ਨਾਲ ਰੋਟੀ ਨਾ ਖਾਧੀ, ਅੱਧੀ ਰਾਤ ਖਪੂੰਗੀ, ਹਨੇਰੇ 'ਚ ਸਿਰ ਮਾਰੂੰਗੀ। ਮੈਂ ਹੁਣ ਹੀ ਬਣਾ ਲਾਂ, ਜਦੋਂ ਮੈਨੂੰ ਚੰਗਾ ਭਲਾ ਪਤਾ ਵੀ ਉਹਨੇ ਨਹੀਂ ਰੋਟੀ ਖਾਣੀ, ਤੇ ਅੱਧੀ ਰਾਤ ਫੇਰ ਟੱਕਰਾਂ ਮਾਰਦੀ ਫਿਰੂੰਗੀ।
ਐਡੀ ਕਾਹਦੀ ਫਿਕਰ ਉਹਦੀ ਪਈ, ਨਹੀਂ ਖਾਂਦੀ ਤੇ ਨਾ ਖਾਵੇ, ਕਿਤੇ ਨਿੱਕੀ ਜਿਹੀ ਨਿਆਣੀ ਹੈ ਜਿਹਨੂੰ ਸਾਗ ਨਹੀਂ ਲੰਘਦਾ।
ਕੀ ਕਰ,
ਜਦੋਂ ਬਣਾਉਣੇ ਨੂੰ ਮਨ ਸੋਨੇ ਪਨੀਰ ਬਣਾ ਬਣਾ ਖਾਣੀ ਤੇ ਉਹਨੇ ਕਿੱਥੋਂ ਜਾਣਾ? ਪਕਾਈ ਜੋ ਤੇ ਖਵਾਈ ਜੋ ਬੈਠੀ ਨੂੰ।
ਚੱਲ ਛੱਡ ਪ੍ਰੀਤ, ਲਿਆ ਮੈਂ ਤੜਕਾ ਚੀਰ ਦਵਾਂ। ਐਵੇਂ ਲੜਨ ਦੇ ਬਹਾਨੇ ਜੀ ਲੱਭਦੀ ਰਹਿੰਦੀ ਹੈ।
ਕੀ ਗੱਲ ਹੋ ਗਈ ਭਾਬੀ? ਚੀਰਿਆ ਮੈਂ ਤੜਕਾ, ਚੀਰਿਆ ਮੈਂ ਤੜਕਾ।
ਨਹੀਂ ਨਹੀਂ, ਗੱਲ ਤੇ ਕੋਈ ਵੀ ਨਹੀਂ ਆਈ ਹੋਣੀ, ਗੱਲ ਤੇ ਕੋਈ ਵੀ ਨਹੀਂ।
ਤੂੰ ਆ ਦਰਦ ਦੇ ਦੋ, ਮੈਂ ਚੀਰ ਲਿਆ ਸੀ ਤੜਕਾ
ਲੈ ਤੇ ਗੱਲ ਕੀ ਹੋਈ ਹੈ? ਲੈ ਮੈਂ ਇੱਕ ਇੱਕ ਕੋਈ ਨਹੀਂ ਨਾ ਚੀਰਦਾ, ਇੱਕ ਘੰਟਾ ਰਹਿ ਗਿਆ, ਫੜਾ ਦੇ ਮੈਨੂੰ।
ਸਾਰਾ ਤੇ ਮੈਂ ਚੀਰ ਲਿਆ, ਇੱਕ ਘੰਟਾ ਰਹਿ ਗਿਆ ਬਸ।
ਚੱਲ ਕੋਈ ਨਹੀਂ ਪ੍ਰੀਤ।
ਕੀ ਗੱਲ ਭਾਬੀ ਪ੍ਰੀਤ, ਤੂੰ ਬੜਾ ਗੁੱਸੇ ਜਿਹੇ ਚ ਵਾ?
ਕੁਛ ਨਹੀਂ ਹੋਇਆ ਹੋਣਾ ਕੀ ਆ, ਤੜਕਾ ਤੁੜਕਾ ਚੀਰਨ ਨੂੰ।
ਲੈ ਇਹਨੂੰ ਪਤਾ ਨਹੀਂ ਕੀ ਸ਼ੱਕ ਪੈ ਗਿਆ, ਇਹ ਪਤਾ ਨਹੀਂ ਕੀ ਗੱਲ ਹੋਈ ਜਾਂਦੀ।
ਨਹੀਂ ਨਹੀਂ, ਗੱਲ ਕੀ ਹੋਣੀ ਆ, ਗੱਲ ਤੇ ਵਧੀਆ ਠੀਕ ਠਾਕ, ਤੜਕਾ ਲਾਉਣ ਲੱਗੀ ਆ ਮੈਂ।
ਲੈ ਮੈਂ ਚੀਰਨਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ।
ਤਾਂ ਨੀ ਭਾਬੀ, ਕੀ ਗੱਲ ਹੋਈ ਸੀ?
ਗੱਲ ਕੀ ਹੋਣੀ ਸਾਡੇ ਚ? ਕਦੀ ਗੱਲ ਕੋਈ ਹੋਈ ਜਿਹੜੀ ਅੱਜ ਹੋਣੀ? ਦੱਸ ਸਾਨੂੰ ਕਦੇ।
ਨਾ ਕੋਈ ਤੋਂ ਹੀ ਲੱਗਦੀ ਹੈ।
ਨਹੀਂ ਨਹੀਂ,
ਮੈਂ ਦੱਸਣਾ ਨਹੀਂ ਕੁਝ
ਕੀ ਦੱਸਣਾ, ਦੱਸ ਦੋ।
ਕਿ ਤੈਨੂੰ ਚੰਗਾ ਨਹੀਂ ਚਾਹੁੰਦੀ ਜਿਹਨੂੰ ਤੂੰ ਜੀ ਜੀ ਪਾਈ ਹੈ। ਉਹ ਵਿੱਚੋਂ ਬੜੀ ਖਚਰੀ ਹੈ।
ਕਿਉਂ, ਕੀ ਹੋਇਆ?
ਤੈਨੂੰ ਕੋਈ ਨੇ ਸੂਟ ਲਿਆ ਕੇ ਦਿੱਤਾ ਵਾ?
ਹਾਂ, ਦਿੱਤਾ ਹੀ ਸੂਟ ਤੇ ਲਿਆ ਕੇ ਦਿੱਤਾ ਹੈ।
ਆਹੋ, ਤੇ ਇਹਨੇ ਮੈਨੂੰ ਜਦੋਂ ਮੈਂ ਪਿਛਲੇ ਦਾ ਨਹੀਂ ਵਾਪਸ ਚਿਰ ਦੀ ਗੱਲ ਆ ਨਾ,
ਹਾਂ, ਹੋ ਹੀ ਗਿਆ ਮਹੀਨਾ ਕੇ ਗੱਲ
ਆਹੋ ਦਿੱਤਾ ਸੀ। ਉਹਦੇ ਤੇ ਇਹਨੇ ਮੈਨੂੰ ਗੱਲਾਂ ਕੀਤੀਆਂ, ਮੈਨੂੰ ਕੀ ਪਤਾ ਲੱਗਣਾ ਸੀ। ਮੈਨੂੰ ਤੂੰ ਇਹਦੇ ਕੋਲ ਸੂਟ ਨਾ ਲਿਆ ਕਰ, ਮੈਂ ਤੈਨੂੰ ਬਾਅਦ ਦੱਸਾਂ, ਗਰੀਬੀ ਹੋਵੇ ਆਪਣੀ ਥਾਂ, ਅਮੀਰੀ ਹੋਵੇ ਆਪਣੀ ਥਾਂ ਹੋਵੇ। ਤੂੰ ਕਿਸੇ ਗੱਲ ਕੀ ਹੋਈ?
ਗੱਲ ਕੀ ਹੋਈ ਹੈ? ਗੱਲ ਦੱਸੋ ਮੈਨੂੰ, ਗੱਲ ਕੀ ਹੋਈ?
ਆਂਦੀ ਕਦੀ ਨਹੀਂ ਇਹਨੇ ਸੂਟ ਲਿਆ ਕੇ ਦਿੱਤਾ ਮੈਨੂੰ, ਆਪਦੇ ਪੇਕੇ ਜਾਂਦੀ ਆ, ਕੋਈ ਸੂਟ ਨਹੀਂ ਲਿਆ ਕੇ ਦਿੰਦੀ, ਤੇ ਜਦੋਂ ਮੈਂ ਆਪਣੇ ਪੇਕੇ ਜਾਂਦੀ ਆ, ਸ਼ਰਮਿੰਦੀ ਹੱਸ ਕੇ ਫੜ ਲੈਂਦੀ ਆ। ਆਹ ਕਿੱਦਾਂ ਦਾ ਤੂੰ ਆ ਮੰਗਿਆ ਸੀ ਕਿ ਇਹਨੇ ਬਣਾ ਕੇ ਲਿਆ ਕੇ ਦਿੱਤਾ?
ਨਹੀਂ, ਇਹਨਾਂ ਨੇ ਆਪ ਹੀ ਬਣਾ ਕੇ ਦਿੱਤਾ ਸੀ।
ਆ ਤੇ ਮੈਨੂੰ ਆਂਦੀ ਉਹ ਸੇਲ ਆਂਦੀ ਮੈਂ ਸੂਟ ਸਵਾਉਣ ਨੂੰ ਲਿਆਂਦਾ ਇਹਨੇ, ਉਹ ਸੇਲ ਆਂਦੀ ਭੱਜ ਕੇ ਪੈ ਗਈ, ਨੀਤ ਤੇਰੀ ਮਾੜੀ ਰਹਿੰਦੀ ਹੈਂ।
ਲੈ, ਤੇ ਜੇ ਏਡੀ ਗੱਲ ਹੀ ਤੇ ਲਿਆ ਕੇ ਕਿਉਂ ਦਿੱਤਾ? ਮੈਨੂੰ ਫੜਾਇਆ ਹੀ ਕਿਉਂ? ਮੈਂ ਨਾ ਸਵਾਉਂਦੀ, ਮੈਂ ਤੇ ਇਹਦੇ ਸੂਟਾਂ ਤੇ ਬੈਠੀ ਆ ਦੱਸ।
ਨਾ ਆਂਦੀ ਇਹ ਖੋ ਕੇ ਪੈ ਗਈ, ਆਂਦੀ ਮੈਂ ਤੈਨੂੰ ਸੂਟ ਦੇਣਾ ਸੀ, ਏਦਾਂ ਦੀ ਕਰਦੀ ਆ।
ਚੱਲ ਕੋਈ ਨਹੀਂ, ਪੁੱਛ ਲੈਨੀ, ਮਾਰੂੰਗੀ ਮੱਥੇ ਦੇ ਸੂਟ।
ਨਾ ਪੁੱਛੀ ਨਾ, ਪੁੱਛੀ ਨਾ, ਲੜਾਈ ਪੈ ਜੂਗੀ।
ਪੁੱਛੀ ਕਿਉਂ ਨਾ ਦੱਸ, ਮੈਂ ਤਾਂ ਸੂਟ ਪਾਉਂਗੀ।
ਤੂੰ ਉਵੇਂ ਦਾ ਰੁੱਖ ਚੱਜ ਵੇਖੀ, ਹੋਰ ਵੀ ਇਹਨੇ ਕਈ ਗੱਲਾਂ ਕੀਤੀਆਂ, ਮੈਨੂੰ ਪਤਾ ਦਿਮਾਗ ਚੋਂ ਨਿਕਲ ਜਾਂਦੀਆਂ ਨਿੱਕੀਆਂ ਨਿੱਕੀਆਂ ਗੱਲਾਂ, ਤੇ ਮੈਂ ਆਖ ਦਿੰਦੀ ਹਾਂ ਚੱਲ ਮੇਰੇ ਭਰਾਵਾਂ ਦਾ ਘਰ ਏ, ਜੋੜ ਕੇ ਰੱਖਾਂ ਇਹਨਾਂ ਨੂੰ। ਮੈਂ ਤਾਂ ਇੱਕ ਦੂਜੇ ਕੋਲ ਕਦੀ ਕੀਤੀ ਨਹੀਂ, ਪਰ ਹੁਣ ਜਦੋਂ ਏਦਾਂ ਕਰਦੀ ਨਾ, ਮੈਨੂੰ ਇਹਦੇ ਤੇ ਗੁੱਸਾ ਬੜਾ ਚੜ੍ਹਦਾ। ਮੈਨੂੰ ਕੀ ਪਤਾ ਹੀ ਆਂਦੀ, ਮੈਂ ਆਂਦੀ ਮੈਂ ਆਖਿਆ ਸੀ ਮੈਂ ਹੱਥ ਨਾਲ ਸੂਟ ਧੋਣਾ, ਇਹਨੇ ਆਂਦੀ ਆਖਿਆ ਲਿਆ ਇਹਦਾ ਤੱਤੇ ਪਾਣੀ ਚ ਆਂਦੀ ਜਾਣ ਕੇ ਤੇਰਾ ਕੱਲੀ ਦਾ ਸੂਟ ਸੁੱਟਿਆ, ਏਦਾਂ ਹੋਈ ਆ ਵੀ। ਪੁੱਛੀ ਨਾ ਕੋਈ ਗੱਲ, ਤੈਨੂੰ ਪਤਾ ਲੜਾਈ ਪਊਗੀ, ਲੜਾਈ ਫਿਰ ਮੇਰੇ ਸਿਰ ਤੇ ਆਊ।
ਲੈ ਦੀਦੀ, ਸੂਟ ਦੀ ਗੱਲ ਹੋਈ, ਸੂਟ ਤੇ ਮੈਂ ਤੇ ਧੋਣੀ ਹੱਥ ਤੇ, ਇਹਨਾਂ ਨੇ ਮੈਨੂੰ ਕਿਹਾ ਲੈ ਸੁੱਟ ਇਹਨੂੰ ਮਸ਼ੀਨ 'ਚ, ਇਹਨੂੰ ਹੱਥ ਨਾਲ ਧੋ ਧੋ ਸੂਟ ਦੇਵੇਂਗੀ ਤੇ ਇਹ ਨਹੀਂ ਜਾਂਦੀ ਇੱਥੋਂ।
ਹਾਂ, ਤੇ ਮੈਨੂੰ ਕਹਿੰਦੀ ਆ, ਮੈਂ ਤੇ ਆਖਿਆ ਸੀ ਲਿਆ, ਹੁਣ ਵੀ ਮੈਨੂੰ ਆਖਦੀ ਲਿਆ ਮੈਂ ਪ੍ਰੈਸ ਕਰਦਾ, ਮੇਰੇ ਕੋਲ ਤਾਂ ਫਿਰ ਚੰਗੀ ਭਲੀ ਆ। ਤੇ ਐਂ ਕਰਕੇ ਵੀ ਬਹੁਤਾ ਗੁੱਸਾ ਨਾ ਉਹਨੂੰ ਪਤਾ ਨਾ ਲੱਗੇ ਮੈਂ ਕੋਈ ਗੱਲ ਕੀਤੀ ਨੀ।
ਕੀ ਗੱਲ ਆ, ਕੀ ਗੱਲਾਂ ਕਰੀ ਜਾਂਦੀਆਂ ਜੇ?
ਕੁਛ
ਕੁਝ ਨਹੀਂ, ਮੈਂ ਆਖਾਂ
ਪ੍ਰੀਤ ਛੇਤੀ ਕਰ, ਤੜਕਾ ਲਾ ਤੇ ਮੁੜ ਕੇ ਗੁਰਦੁਆਰੇ ਨਹੀਂ ਜਾਣਾ, ਟਾਈਮ ਹੁੰਦਾ ਜਾਂਦਾ।
ਤੇ ਮੈਂ ਵੀ ਜਾਣਾ ਭਾਬੀ, ਮੈਨੂੰ ਵੀ ਲੈ ਜਿਓ।
ਚੱਲ ਮੈਂ ਨਹਾਣਾ, ਪਰ ਮੈਂ ਤਾਂ ਨਹਾਤੀ ਸੱਚ ਸਵੇਰੇ।
ਮੈਂ ਵੀ ਨਹਾਤੀ ਆ, ਮੈਂ ਵੀ ਨਹੀਂ ਨਹਾਤੀ।
ਤੇ ਹਾਏ, ਤੇ ਫਿਰ ਐਵੇਂ ਕੀਚਾ ਚਲਾਇਆ ਬੱਤੀ ਬਾਲਣ ਦਾ, ਤੂੰ ਨਹਾ ਲਿਆ ਪੰਮਾ?
ਹਾਂ, ਮੈਂ ਨਹਾ ਲਿਆ ਵਾ।
ਚਲੋ ਫਿਰ ਕੰਮ ਕਰ ਲਈਏ ਤੇ ਫਿਰ ਬਾਬੇ ਦੇ ਜਾਣਾ ਗੁਰਦੁਆਰੇ।
ਉਹ ਫੜਾਓ ਤੜਕਾ।
ਸੋਹਣਾ ਸੂਟ ਤੇ ਨਾ ਇੱਦਾਂ ਹੀ ਚੱਲ ਜੂੰਗੀ ਮੈਂ ਵੀ ਤੁਹਾਡੇ ਨਾਲ।
ਤੜਕਾ ਕਿੱਥੇ ਹੈ? ਗੰਢਾ ਤੜਕਾ ਲਾਉਣਾ, ਰੋਟੀ ਖਾਣੀ ਕਿ ਸਿੱਧਾ ਗੁਰਦੁਆਰੇ ਜਾ ਕੇ ਖਾਣੀ?
ਹਾਏ ਪ੍ਰੀਤ, ਤੈਨੂੰ ਕੀ ਹੋਇਆ ਪਿਆ ਵਾ?
ਗੰਢਾ ਚੀਰਨ ਗਏ ਉਹ ਕਿੱਥੇ ਗੰਢਾ?
ਆ ਵੇ ਗੰਢਾ ਚੀਰਿਆ ਪਿਆ, ਲੈ ਫੜ ਫੜ ਫੜ।
ਲਿਆਓ ਫੜਾਓ, ਮੈਂ ਲਾਵਾਂ।
ਮੈਂ ਲਾਵਾਂ ਤੜਕਾ?
ਨਹੀਂ, ਮੈਂ ਲਾ ਲੈਂਦੀ ਆਪੇ।
ਮੇਰੀ ਸੁਣ ਗੱਲ, ਉਦੋਂ ਤੇ ਆਂਦੀ ਤੂੰ ਉਹਦੇ ਨਾਲ ਬੜੀਆਂ ਗੱਲਾਂ ਮਾਰਦੀ, ਹੁਣ ਆਪ ਕਿੱਦਾਂ ਮਾਰਨ ਡਈ ਉਹਦੇ ਕੋਲ ਗੱਲਾਂ।
ਲੈ ਤੁਸੀਂ ਜਾਂਦੇ ਜੇ ਮੈਂ
ਹੁਣ ਉਹਨੇ ਤੇਰੇ ਕੀ ਕੰਨ ਭਰਤੇ ਤੁਸੀਂ? ਏਦਾਂ ਹੀ ਹੁੰਦਾ ਪ੍ਰੀਤ। ਹੁਣ ਤੂੰ ਗੱਲਾਂ ਕੀਤੀਆਂ ਉਹਦੇ ਕੋਲ ਖਲੋ ਕੇ, ਮੈਨੂੰ ਤੇ ਕੋਈ ਗੁੱਸਾ ਨਹੀਂ। ਜੇ ਮੈਂ ਉਹਦੇ ਕੋਲ ਘੜੀ ਬਹਿ ਗਈ ਤੇ ਤੂੰ ਝੱਟ ਗੁੱਸਾ ਕਰ ਲਿਆ ਵਾ।
ਤਾਂ ਦੀਦੀ, ਮੈਂ ਉਹਨੂੰ ਬੁਲਾਉਣ ਗਈ ਆਂ, ਮੈਂ ਇੱਥੇ ਸਬਜ਼ੀ ਚੀਰਨ ਦੀ ਤੇ ਮੇਰੇ ਲਾਗੇ ਆ ਗਈ, ਘੜੀ ਦੀ ਘੜੀ ਖਲੋ ਗਈ ਮੇਰੇ ਲਾਗੇ।
ਤੇ ਮੈਂ ਕਿਹੜਾ ਉਹਨੂੰ ਬੁਲਾਉਣ ਗਈ ਸੀ?
ਤੁਸੀਂ ਪੁੱਠੀ ਪਾ ਲਿਆ ਕਰੋ ਦਾ ਪਤਾ।
ਲੈ, ਇੰਨੀ ਆਫਰੀ ਜੀ ਫਿਰਦੀ ਹੈ, ਨਾ ਕੋਈ ਗੱਲ ਨਾ ਬਾਤ।
ਫਿਰ ਇਹ ਤੜਕਾ ਲਾਵਾਂ ਮੈਂ?
ਲਾ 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 ਸੂਟ ਤੋਂ ਛੱਤੀ ਛੱਤੀ ਇਹਨੇ ਗੱਲਾਂ ਕੀਤੀਆਂ, ਉਲਟਾ ਮੂੰਹ ਇਹ ਮੇਰੇ ਨਾਲ ਬਣਾਈ ਫਿਰਦੀ, ਵੱਡੀ ਚਾਤਰ ਚਲਾਕ। ਚੱਲ ਛੇਤੀ ਕਰ ਲੈ, ਫੁਲਕੇ ਲਾ, ਮੁੜ ਕੇ ਗੁਰਦੁਆਰਾ ਸਾਹਿਬ ਜਾਣਾ ਵਾ।
ਤੁਸੀਂ ਵੀ ਰੋਟੀਆਂ ਲਾ ਲਓ, ਇੱਕ ਰੋਟੀਆਂ ਵੀ ਮੈਂ ਲਾ ਕੇ ਜਾਵਾਂ।
ਮੈਂ ਆਪੇ ਲਾ ਲੂੰਗੀ, ਮੈਂ ਲਾਉਂਗੀ ਲਾਉਂਗੀ ਨਾ। ਐਵੇਂ ਪਿਣਨ ਕੀ ਹੋ ਗਿਆ ਇਹਨੂੰ, ਐਵੇਂ ਔਖੀ ਜਿੰਦੀ ਫਿਰਦੀ ਹੈ।
ਹੁਣ ਕੜਾਹੀ ਨੂੰ ਪਤਾ ਨਹੀਂ ਕਿੱਥੇ ਸੁੱਟਿਆ।
ਭਾਬੀ, ਤੂੰ ਤੜਕਾ ਲਾਵੀਂ, ਤੇਰੇ ਹੱਥ ਦਾ ਤੜਕਾ ਮੈਨੂੰ ਬੜਾ ਸਵਾਦ ਬਣਾਉਂਦੀ ਜੀ।
ਆਹੋ, ਮੈਂ ਹੀ ਲਾਉਂਗੀ।
ਹਾਂ, ਉਹਨੂੰ ਨਹੀਂ ਬਣਾਉਣਾ ਆਉਂਦਾ।
ਇੱਕ ਕੜਾਹੀ ਨੂੰ ਪਤਾ ਨਹੀਂ ਕਿੱਥੇ ਅੱਗ ਲਾਈ ਹੈ।
ਇੱਥੇ ਅੰਦਰ ਪਈ ਹੋਣੀ ਆ। ਹੁਣ ਆਊ ਮਜ਼ਾ ਕਿ ਭਰ ਦੇਣਾ ਮੇਰਾ ਪਾਣੀ ਹੈਂ, ਜੀ ਜੀ ਕਰਦੀਆਂ ਅੱਗੇ ਪਿੱਛੇ। ਦੀਦੀ ਦੀਦੀ ਨਾ ਹੋਈ ਤੇ ਤਾਂ ਆਖੀ ਮੇਰਾ ਨਾਮ ਹੈ ਪੰਮੂ ਨਹੀਂ ਰੱਖਿਆ ਕਿਸੇ ਨੇ। ਹੁਣ ਵੇਖੀ ਇਹਨਾਂ ਦੀ ਕਿੱਦਾਂ ਰੇਲ ਬਣਾਉਂਦੀ ਮੈਂ। ਇਹ ਜੁੜ ਕੇ ਬਹਿਣ ਵੀ ਦਿੱਤੀਆਂ ਨਾ ਤੇ ਮੈਨੂੰ ਤਾਂ ਆਖੀ ਕੋਈ ਨਾ।